ਦੇਸ਼ ਭਰ ਵਿੱਚ ਫੈਲ ਰਹੀ ਫਿਰਕੂ ਅੱਗ ਦੇ ਖਿਲਾਫ ਅਤੇ ਕੇਂਦਰ ਸਰਕਾਰ ਤੇ ਆਰਐਸਐਸ ਦੇ ਮਨੂਵਾਦੀ ਪੱਖਪਾਤੀ ਰੋਲ ਦੇ ਖਿਲਾਫ ਅੱਜ ਆਰਐਮਪੀ ਵੱਲੋਂ ਰੁੜਕਾ ਕਲਾਂ ਵਿਖੇ ਪੁਤਲਾ ਫੂਕ ਕੇ ਮੁਜ਼ਾਹਰਾ ਕੀਤਾ ਗਿਆ। ਇਸ ਮੌਕੇ ਤੇ ਮਨੂਵਾਦੀ ਫਿਰਕੂਵਾਦ ਦੇ ਖਿਲਾਫ ਜ਼ੋਰਦਾਰ ਨਾਅਰੇਬਾਜ਼ੀ ਕੀਤੀ ਗਈ। ਇਸ ਮੌਕੇ ਤੇ ਸੰਬੋਧਨ ਕਰਦਿਆਂ ਪਰਮਜੀਤ ਸਿੰਘ ਰੰਧਾਵਾ ਨੇ ਕਿਹਾ ਕਿ ਕੇਂਦਰ ਦੀ ਮੋਦੀ ਦੀ ਅਗਵਾਈ ਵਾਲੀ ਸਰਕਾਰ ਜੋ ਕਿ ਮਨੂਵਾਦੀ ਸੋਚ ਦੇ ਅਧੀਨ ਹੋ ਕੇ ਦੇਸ਼ ਭਰ ਵਿੱਚ ਫਿਰਕੂ ਅੱਗ ਨੂੰ ਵਧਾ ਰਹੇ ਹਨ, ਜੋ ਦੇਸ਼ ਦੇ ਲੋਕਾਂ ਦੇ ਲਈ ਬਹੁਤ ਵੱਡਾ ਖਤਰਾ ਹੈ। ਆਪਣੇ ਸੌੜੇ ਸਿਆਸੀ ਹਿੱਤਾਂ ਦੀ ਖਾਤਰ ਪੂਰੇ ਦੇਸ਼ ਵਿੱਚ ਧਰਮ ਜਾਤਾਂ ਦੇ ਨਾਮ ਤੇ ਨਫ਼ਰਤਾਂ ਫੈਲਾ ਰਹੀ ਹੈ। ਘੱਟ ਗਿਣਤੀਆਂ ਤੇ ਹਮਲੇ ਕਰਕੇ ਆਪਣੇ ਰਾਜ ਨੂੰ ਲੰਬੇੜਾ ਕਰਨਾ ਚਾਹੁੰਦੇ ਹਨ। ਸੁਪਰੀਮ ਕੋਰਟ ਵਿੱਚ ਜੋ ਜੁੱਤੀ ਸੁੱਟਣ ਦੀ ਘਟਨਾ ਵਾਪਰੀ ਹੈ, ਉਹ ਇਸ ਦੀ ਪ੍ਰਤੱਖ ਮਿਸਾਲ ਹੈ, ਜਿਸ ਦੇ ਖਿਲਾਫ ਅੱਜ ਪਾਰਟੀ ਵੱਲੋਂ ਪੁਤਲੇ ਫੂਕ ਕੇ ਆਪਣੇ ਰੋਸ ਦਾ ਪ੍ਰਗਟਾਵਾ ਕੀਤਾ ਜਾ ਰਿਹਾ ਹੈ। ਉਨ੍ਹਾਂ ਨੇ ਕਿਹਾ ਕਿ ਲੋਕਾਂ ਦੇ ਭਾਈਚਾਰੇ ਅਤੇ ਏਕਤਾ ਨੂੰ ਨਾ ਤੋੜਿਆ ਜਾਵੇ, ਨਫ਼ਰਤਾਂ ਦੀ ਰਾਜਨੀਤੀ ਨਾ ਕੀਤੀ ਜਾਵੇ।
ਅੱਜ ਅਸੀਂ ਸੈਂਟਰ ਕਮੇਟੀ ਦੀ ਫੈਸਲੇ ਮੁਤਾਬਕ ਪੂਰੇ ਦੇਸ਼ ਦੇ ਅੰਦਰ ਅੱਜ ਪੂਤਲੇ ਫੂਕ ਰਹੇ ਹਾਂ। ਇਹ ਪੂਤਲਿਆਂ ਦਾ ਮੁੱਖ ਕਾਰਨ ਹੈ ਜਿਹੜੀ ਸੈਂਟਰ ਦੇ ਵਿੱਚ ਸਰਕਾਰ ਰਾਜ ਭਾਗ ਕਰ ਰਹੀ ਆ, ਬੀਜੇਪੀ ਦੀ ਸਰਕਾਰ, ਜਿਹਦੇ ਪਿੱਛੇ ਆਰਐਸਐਸ ਕੰਮ ਰਹੀ ਆ। ਪੂਰੇ ਦੇਸ਼ ਦੇ ਅੰਦਰ ਨਫ਼ਰਤ ਫੈਲਾ ਕੇ, ਨਫ਼ਰਤ ਭਰ ਕੇ, ਘੱਟ ਗਿਣਤੀਆਂ ਤੇ ਹਮਲੇ ਕਰਕੇ ਉਹ ਆਪਣਾ ਰਾਜ ਭਾਗ ਦੀ ਉਮਰ ਲੰਬੀ ਕਰਨੇ ਚਾਹੁੰਦੇ ਆ। ਪਿਛਲੇ ਦਿਨੀ ਜਿਹੜੀ ਘਟਨਾ ਵਾਪਰੀ ਆ, ਜਿਹੜੀ ਸਾਡੇ ਭਾਰਤ ਦੇਸ਼ ਦੀ ਅਦਾਲਤ ਆ, ਜਿਹੜੀ ਸਭ ਤੋਂ ਸੁਪਰੀਮ ਅਸੀਂ ਮੰਨਦੇ ਆ, ਉਹਦੇ ਅੰਦਰ ਜੱਜ ਸਾਹਿਬ ਤੇ ਉੱਥੋਂ ਦੇ ਇੱਕ ਹਿੰਦੂਵਾਦੀ ਵਕੀਲ ਨੇ ਭਰੀ ਅਦਾਲਤ ਦੇ ਵਿੱਚ ਜੁੱਤੀ ਸਿੱਟ ਕੇ ਅਪਮਾਨ ਕੀਤਾ, ਉੱਥੇ ਨੋਟਿਸ ਲਿਆ ਪਾਰਟੀ ਨੇ। ਇਹ ਘਟਨਾਵਾਂ ਕੱਲੀਆਂ ਮਹਾਰਾਸ਼ਟਰ ਜਾਂ ਦਿੱਲੀ ਦੇ ਅੰਦਰ ਨਹੀਂ, ਪੂਰੇ ਦੇਸ਼ ਦੇ ਅੰਦਰ ਵਾਪਰ ਰਹੀਆਂ। ਉਹਨਾਂ ਦੀ ਰੋਕਥਾਮ ਕਰਨ ਦੇ ਲਈ, ਲੋਕਾਂ ਨੂੰ ਜਾਗਰਤ ਕਰਨ ਲਈ, ਆਪਸੀ ਭਾਈਚਾਰਾ ਜਿਹੜਾ ਬਣਾਈ ਰੱਖਣ ਦੇ ਲਈ ਅੱਜ ਅਸੀਂ ਰੋਸ ਵਜੋਂ ਇਹ ਪਿੰਡਾਂ ਦੇ ਅੰਦਰ, ਕਸਬਿਆਂ ਦੇ ਅੰਦਰ, ਸ਼ਹਿਰਾਂ ਦੇ ਅੰਦਰ ਜਿਹੜੇ ਪੂਤਲੇ ਫੂਕ ਕੇ ਆਪਣਾ ਰੋਸ ਦਾ ਇਜ਼ਹਾਰ ਕਰ ਰਹੇ ਹਾਂ ਕਿ ਲੋਕਾਂ ਦੇ ਆਪਸ ਵਿੱਚ ਹੀ ਜਿਹੜਾ ਭਾਈਚਾਰਕ ਸਾਂਝ ਆ ਉਹਨੂੰ ਨਾ ਤੋੜਿਆ ਜਾਵੇ, ਰਾਜਨੀਤੀ ਜਿਹੜੀ ਆ ਨਫ਼ਰਤ ਦੀ ਨਾ ਕੀਤੀ ਜਾਵੇ, ਮੁੱਦਿਆਂ ਦੇ ਆਧਾਰ ਤੇ ਕੀਤੀ ਜਾਵੇ, ਲੋਕਾਂ ਦੇ ਪੱਖ ਦੀ ਰਾਜਨੀਤੀ ਕੀਤੀ ਜਾਵੇ। ਇਸ ਕਰਕੇ ਅਸ ਅੱਜ ਅਸੀਂ ਰੁੜਕਾ ਕਲਾਂ ਦੇ ਅੰਦਰ ਵੀ ਇਹ ਆਪਣਾ ਪੂਤਲਾ ਫੂਕ ਕੇ ਆਰ ਐਮ ਪੀ ਆਈ ਵੱਲੋਂ ਅਸੀਂ ਜਿਹੜਾ ਰੋਸ ਜਿਹੜਾ ਅੱਜ ਕੀਤਾ, ਸੈਂਟਰ ਦੀ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ, ਪਿੰਡਾਂ ਦੇ ਅੰਦਰ ਜਿਹੜੇ ਵੱਸਦੇ ਲੋਕ ਆ, ਘੱਟ ਗਿਣਤੀ ਲੋਕ ਆ, ਉਹਨਾਂ ਦੀ ਰਾਖੀ ਜਿਹੜੀ ਆ ਆਰ ਐਮ ਪੀ ਆਈ ਜਿਹੜੀ ਲਗਾਤਾਰ ਕਰੂਗੀ ਤੇ ਉਹਨਾਂ ਦਾ ਭਾਈਚਾਰਾ ਜਿਹੜਾ ਬਣਾ ਕੇ ਰੱਖੂਗੀ। ਇਸ ਕਰਕੇ ਅੱਜ ਅਸੀਂ ਰੋਸ ਵਜੋਂ ਜਿਹੜਾ ਰੁੜਕਾ ਕਲਾਂ ਦੇ ਅੰਦਰ ਪੂਤਲਾ ਫੂਕਿਆ ਤੇ ਸੈਂਟਰ ਦੀ ਸਰਕਾਰ ਦੇ ਤੇ ਆਰ ਐਸ ਨੀਤੀਆਂ ਦੇ ਖਿਲਾਫ।